ਮੈਂ ਕਿਸਾਨਾਂ ਦੀ ਵੀਡੀਓ ਵੇਖ ਰਿਹਾ ਸੀ, ਜਿਹਦੇ ਵਿੱਚ ਆ ਕੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਕਿਸਾਨਾਂ ਦੇ ਕੋਲ ਆ ਕੇ ਕੁਰਸੀ ਡਾਹ ਕੇ ਬਹਿ ਗਿਆ ਤੇ ਉੱਥੇ ਮੁਰਦਾਬਾਦ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਸੀ, ਕਿਸਾਨ ਬੋਲ ਰਹੇ ਸੀ। ਜੇਕਰ ਇਹ ਕੁਰਸੀ ਉਸ ਦਿਨ ਆ ਕੇ ਡਾਹ ਲੈਂਦੇ ਜਿਸ ਦਿਨ ਕਿਸਾਨਾਂ ਨੂੰ ਉਠਾਇਆ ਜਾ ਰਿਹਾ ਸੀ, ਉਸ ਟਾਈਮ ਤੇ ਕੁਰਸੀਆਂ ਨਹੀਂ ਡਾਹੀਆਂ। ਹੁਣ ਵਾਹ ਵਾਹ ਖੱਟਣ ਦੇ ਮਾਰਿਆਂ ਨੇ ਕੁਰਸੀਆਂ ਕੋਲੇ ਡਾਹ ਲਈਆਂ ਤੇ ਇਹ ਕਹਾਉਣ ਦੇ ਮਾਰਿਆਂ ਨੇ ਕਿ ਯਾਰ ਕੁਲਤਾਰ ਸੰਧਵਾਂ ਤਾਂ ਕੋਲ ਆ ਕੇ ਬਹਿ ਗਿਆ। ਤੇ ਜੇਕਰ ਕੁਲਤਾਰ ਸੰਧਵਾਂ ਕੋਲ ਆ ਕੇ ਬਹਿ ਗਿਆ, ਉਹਦੇ ਵਿੱਚ ਫਾਇਦਾ ਕੀ ਹੋ ਗਿਆ ਕਿਸਾਨਾਂ ਦਾ, ਤੁਸੀਂ ਦੱਸ ਦਿਓ। ਕੁਲਤਾਰ ਸਿੰਘ ਸੰਧਵਾਂ ਜੀ, ਯਾਦ ਰੱਖੋ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆ ਚੜ੍ਹਾਈਆਂ ਰਹਿੰਦੀਆਂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਤੁਸੀਂ ਬਾਦਲਾਂ ਨੂੰ, ਕਾਂਗਰਸੀਆਂ ਨੂੰ ਭੰਡ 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 ਕੇ ਇਸ ਕੁਰਸੀ ਤੇ ਬੈਠੇ ਆ। ਜੇਕਰ ਮੁੱਖ ਮੰਤਰੀ ਤੋਂ ਦੂਜਾ ਅਹੁਦਾ ਮੰਨਿਆ ਜਾਵੇ ਤੇ ਉਹ ਤੁਹਾਡਾ। ਮੁੱਖ ਮੰਤਰੀ ਵੀ ਤੁਹਾਨੂੰ ਸਪੀਕਰ ਸਾਹਿਬ ਆਂਹਦਾ, ਪਰ ਤੁਸੀਂ ਸਾਹਿਬ ਕੇਜਰੀਵਾਲ ਨੂੰ ਆਂਹਦੇ ਹੋਵੋਗੇ। ਅੱਗੋਂ ਕੇਜਰੀਵਾਲ ਸਾਹਿਬ ਕਿਹਨੂੰ ਆਂਹਦਾ, ਉਹ ਰੱਬ ਜਾਣਦਾ। ਅੱਜ ਤੁਸੀਂ ਮੁੱਛਾਂ ਨੂੰ ਤਾਅ ਦੇ ਸਕਦੇ ਆ, ਅੱਜ ਗਾਣੇ ਲਵਾ ਸਕਦੇ ਆ ਕਿ ਕੰਮ ਹੋਇਆ ਫੋਨ ਮਾਰ ਦਈਂ ਮੇਰੇ ਯਾਰ ਮੰਤਰੀ ਸਾਰੇ, ਪਰ ਮੰਤਰੀ ਸਦਾ ਵਾਸਤੇ ਨਹੀਂ ਬਣੇ ਰਹਿਣਾ। ਰਾਜਿਆਂ ਦਾ ਰਾਜ ਨਹੀਂ ਰਿਹਾ, ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ। ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਆ? ਤੁਸੀਂ ਇਹ ਗੱਲ ਕਦੇ ਵਿਹਲੇ ਬਹਿ ਕੇ ਸੋਚ ਲਓ। ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿਣੀਆਂ, ਉਹ ਤੁਹਾਡੇ ਬੱਚਿਆਂ ਤੋਂ ਪੁੱਛ ਲਓ, ਤੁਹਾਡੇ ਪਰਿਵਾਰ ਤੋਂ ਪੁੱਛ ਲਓ, ਉਹ ਵੀ ਕਹਿਣਗੇ ਕਿ ਇਹ ਗੱਲਾਂ ਬਿਲਕੁਲ ਸਹੀ ਕਰ ਰਿਹਾ। ਜਿਹੜੀ ਕਿਸਾਨੀ ਆ, ਮਜ਼ਦੂਰੀ ਆ, ਉਹ ਸਾਰੀ ਉਮਰ ਵਾਸਤੇ ਚੱਲਦੀ ਰਹਿਣੀ ਹੈ। ਸਮਝੇ ਕਿ ਨਹੀਂ ਸਮਝੇ? ਅੱਜ ਤੁਸੀਂ ਸਪੀਕਰ ਹੋ ਵਿਧਾਨ ਸਭਾ ਦੇ, ਹੋਰ ਵੀ ਬੜੇ ਸਪੀਕਰ ਰਹੇ ਆ, ਝਾਤੀ ਮਾਰ ਲਓ ਉਹਨਾਂ ਵੱਲ। ਜਿਹੜਾ ਕਹਿ ਲਓ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿੰਨੇ ਵੀ ਸਪੀਕਰ ਰਹੇ ਆ, ਝਾਤੀ ਮਾਰ ਲਓ ਕਿ ਉਹ ਕਿੰਨੇ ਕੁ ਵਾਰੀ ਰਹੇ ਆ। ਉਸ ਤੋਂ ਬਾਅਦ ਹਾਲ ਨਹੀਂ ਪੁੱਛਿਆ ਕਿਸੇ ਨੇ। ਕਿਸਾਨੀ ਮਨੂਵਾਦੀਆਂ ਵੇਲੇ ਚੱਲਦੀ ਸੀ, ਕਿਸਾਨੀ ਰਾਜੇ ਮਹਾਰਾਜਿਆਂ ਵੇਲੇ ਚੱਲਦੀ ਸੀ, ਕਿਸਾਨੀ ਜਿਹੜੀ ਉਹ ਕਹਿ ਲਓ ਮੰਤਰੀਆਂ ਵੇਲੇ ਚੱਲ ਰਹੀ ਆ, ਅੰਗਰੇਜ਼ਾਂ ਵੇਲੇ ਚੱਲ ਰਹੀ ਸੀ, ਤੇ ਉਹ ਕਿਸਾਨੀ ਅੱਜ ਵੀ ਚੱਲ ਰਹੀ ਆ। ਔਰ ਜਿਹੜੀ ਕਿਸਾਨੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਲਦੀ ਰਹੂਗੀ। ਅਫਸੋਸ ਇਸ ਗੱਲ ਦਾ ਕਿ ਤੁਹਾਨੂੰ ਚੰਦ ਕੁ, ਤੁਹਾਨੂੰ ਕੁਝ ਕੁ ਗਨਮੈਨ ਦੇ ਕੇ ਤੋਰਿਆ ਜਾਊਗਾ ਤੇ ਤੁਸੀਂ ਭੁੱਖੇ ਕਾਹਦੇ ਹੋ ਗਏ? ਕੂ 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 ਦੇ ਭੁੱਖੇ ਹੋ ਗਏ।
ਤੁਹਾਡੇ ਕਿਸਾਨ, ਤੁਹਾਡੇ ਪੰਜਾਬ ਦੇ, ਤੁਸੀਂ ਵੀ ਪੰਜਾਬ ਦੇ, ਉਹ ਬੈਠਿਆਂ ਨੂੰ ਉਠਾਉਣ ਵਾਲੇ ਕੌਣ ਆ? ਤੁਸੀਂ ਉਠਾਇਆ। ਤੇ ਅੱਜ ਕਿਹੜੀ ਮਜਾਲ ਨਾਲ ਕੁਰਸੀ ਡਾਹ ਕੇ ਕਿਸਾਨਾਂ ਦੇ ਵਿੱਚ ਬੈਠੇ ਆ? ਭੰਨ ਤੋੜ ਕਿਹਨੇ ਕਰਾਈ ਆ? ਤੁਹਾਡਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਮੈਂ ਕਿਸਾਨਾਂ ਦੇ ਨਾਲ ਆ ਤੇ ਮੈਂ ਕਿਸਾਨਾਂ ਦੀ ਮੀਟਿੰਗ ਕੇਂਦਰ ਨਾਲ ਕਰਾਉਂਗਾ। ਕਰਾਉਂਗੇ ਕਾਹਦੇ ਨਾਲ? ਟਰਾਲੀਆਂ ਤਾਂ ਤੁਹਾਡੇ ਐਮਐਲਏ ਲੈ ਕੇ ਬਹਿ ਗਏ। ਕਿਹੜੀਆਂ ਗੱਲਾਂ ਕਰਦੇ ਮਹਾਰਾਜ ਜੀ ਤੁਸੀਂ? ਮਹਾਰਾਜ ਜੀ, ਮਹਾਰਾਜਾ ਸਤੌਜ ਜੀ ਤੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ, ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਕਿਸਾਨਾਂ ਦੇ ਨਾਲ ਖੜੇ ਨਹੀਂ ਹੁਣ। ਕਾਂਗਰਸੀਆਂ ਨੇ ਕੇਂਦਰ ਦੇ ਮਗਰ ਲੱਗ ਕੇ ਇੰਜ ਨਹੀਂ ਭੰਨਾ ਤੋੜੀ ਕਰਾਈ ਜਿਵੇਂ ਤੁਸੀਂ ਕਰਾਈ ਆ। ਅਕਾਲੀ ਦਲ ਵਾਲਿਆਂ ਨੇ ਇੰਜ ਨਹੀਂ ਭੰਨਾ ਤੋੜ ਕਰਾਈ ਜਿਵੇਂ ਤੁਸੀਂ ਕਰਾਈ ਆ। ਤਾਂ ਕਿਸ ਆਧਾਰ ਤੇ ਅੱਜ ਤੁਸੀਂ ਕਹੋਗੇ ਕਿ ਅਕਾਲੀ ਦਲ ਮਾੜੇ ਸੀ? ਕਿਸ ਆਧਾਰ ਤੇ ਕਹੋਗੇ ਕਿ ਕਾਂਗਰਸੀ ਮਾੜੇ ਸੀ? ਸੁਖਬੀਰ ਬਾਦਲ ਦੇ ਵਿਰੋਧ ਦੇ ਵਿੱਚ 2022 ਦੇ ਵਿੱਚ ਮੈਂ ਐਮਐਲਏ ਦੀ ਚੋਣ ਲੜੀ ਸੀ, ਸਾਰਿਆਂ ਦੇ ਵਿਰੁੱਧ ਲੜੀ ਸੀ। ਤਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾ ਦੇਵਾਂ ਕਿ ਜਿਹੜੀ ਹਰਸਿਮਰਤ ਕੌਰ ਬਾਦਲ ਸੀ, ਉਹਨੇ ਭਾਵੇਂ ਪਹਿਲਾਂ ਤਾਂ ਚਲੋ ਮਿੱਠੇ ਪੋਚੇ ਜਿਹੇ ਮਾਰਦੇ ਰਹੇ ਆ ਕਿਸਾਨਾਂ ਨੂੰ, ਪਰ ਉਹਨੇ ਕਿਸਾਨਾਂ ਪਿੱਛੇ ਆਪਦੀ ਵਜ਼ੀਰੀ ਤਿਆਗਤੀ ਸੀਗੀ। ਤਾਂ ਤੁਸੀਂ ਕਿਸਾਨਾਂ ਦੇ ਨਾਲ ਖੜੋਗੇ? ਮੈਂ ਤੁਹਾਨੂੰ ਪੁੱਛਦਾ ਸਪੀਕਰ ਸਾਹਿਬ, ਕੁਰਸੀ ਡਾਹ ਕੇ ਤੁਸੀਂ ਕਿਤੇ ਵੀ ਬਹਿ ਸਕਦੇ ਆ, ਤੁਹਾਨੂੰ ਕੋਈ ਕੰਮ ਨਹੀਂ, ਤੁਸੀਂ ਵਿਹਲੇ ਆ। ਪਰ ਜਿਸ ਦਿਨ ਕਾਂਗਰਸੀਆਂ ਦੇ ਲੀਡਰ ਕੁਝ ਕੁ ਵਿਧਾਨ ਸਭਾ ਦੇ, ਮਾਫੀ ਚਾਹੁੰਦਾ, ਲੋਕ ਸਭਾ ਦੇ ਬਾਹਰ ਅੱਗੇ ਖੜ ਕੇ ਇਹ ਕਹਿ ਰਹੇ ਸੀ, ਕਿਸਾਨਾਂ ਦੇ ਹੱਕ ਦਿਓ, ਤੇ ਤੁਹਾਡੇ ਜਿਹੜੇ ਮੀਤ ਹੇਅਰ ਜੀ ਸੀ, ਜੇਬਾਂ 'ਚ ਹੱਥ ਪਾ ਕੇ ਐਂ ਤੁਰਦੇ ਸੀ ਜਿਵੇਂ ਕਿਤੇ ਫਿਲਮ ਦੀ ਸ਼ੂਟਿੰਗ ਹੁੰਦੀ ਆ। ਹੁਣ ਤੁਸੀਂ ਦੱਸੋ ਕੌਣ ਗਲਤ ਆ ਤੇ ਕੌਣ ਸਹੀ ਆ? ਭਗਵੰਤ ਮਾਨ, ਅਨਮੋਲ ਗਗਨ ਮਾਨ, ਕੁਲਤਾਰ ਸਿੰਘ ਸੰਧਵਾਂ, ਅਮਨ ਅਰੋੜਾ, ਹਰਪਾਲ ਚੀਮਾ, ਤੁਹਾਡੀ ਪਾਰਟੀ ਦੇ ਸਾਰੇ ਐਮਐਲਏ 2020 ਦੇ ਵਿੱਚ ਕਿਸਾਨਾਂ ਵਾਸਤੇ ਕਲਪ ਰਹੇ ਸੀ। ਉਸ ਟਾਈਮ ਦੇ ਵਿੱਚ ਤੁਹਾਡੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੀ, ਸ਼ਹੀਦ ਊਧਮ ਸਿੰਘ ਜੀ ਦੀ ਆਤਮਾ ਕਲਪ ਰਹੀ ਸੀ। ਪਰ ਇਸ ਵਕਤ ਸਹੀ ਦੱਸਿਆ ਜੇ, ਤੁਹਾਡੇ ਵਿੱਚ ਜਨਰਲ ਅਡਾਇਰ ਤਾਂ ਨਹੀਂ ਬੋਲ ਰਿਹਾ? ਸਹੀ ਦੱਸੋ। ਦੱਸ ਸਪੀਕਰ ਸਾਹਿਬ, ਕੁਰਸੀ ਤੇ ਬਹਿ ਕੇ ਇੰਜ ਇੰਜ ਕਹਿਣਾ ਹੈ, ਬੈਠੋ, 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 ਯਾਦ ਰਹੇਗੀ ਕੱਲੀ। ਪੁਰਾਣੀਆਂ ਗੱਲਾਂ ਕਿੱਥੇ ਆ? ਕੌਣ ਕਰੂਗਾ ਉਹ? ਕੌਣ ਬੋਲੂਗਾ? ਕਹਿਣ ਦੀਆਂ ਗੱਲਾਂ।
ਨੀ ਮੈਂ ਨਵੀਂ ਬਣੀ ਲੁਹਾਰਨੀ, ਮੇਰੇ ਸੰਦਾਂ ਵੱਲ ਵੇਖ। ਨੀ ਮੈਂ ਨਵੀਂ ਬਣੀ ਲੁਹਾਰਨੀ, ਮੇਰੇ ਸੰਦਾਂ ਵੱਲ ਵੇਖ। ਓਸ ਟਾਈਮ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮੱਝਾਂ ਵਰਗਾ ਪਿੰਡਾ ਦੱਸਣਾ। ਬੀਬੀ ਅਨਮੋਲ ਗਗਨ ਕਿੱਥੇ? ਅੱਜ ਖੜਦੇ ਨਹੀਂ ਕਿਸਾਨਾਂ ਨਾਲ। ਹਾਏ, ਮੈਂ ਕਿੱਥੇ ਰਪਟ ਲਿਖਾਵਾਂ, ਦਿਲ ਸਾਡਾ ਚੋਰੀ ਹੋ ਗਿਆ। ਤੇ ਤੁਹਾਡਾ ਰੋਡ ਮੈਪ ਹੀ ਚੋਰੀ ਹੋ ਗਿਆ। ਕਿੱਥੇ ਆ ਕੇਜਰੀਵਾਲ ਚੁਟਕੀ 'ਚ ਐਮਐਸਪੀ ਦੇਣ ਵਾਲਾ? ਅੱਜ ਤੁਹਾਡੀ ਸਰਕਾਰ ਦੇ ਵਿੱਚ ਬੈਠੇ ਆ। ਤੁਹਾਡੀ ਸਰਕਾਰ ਦੇ ਵਿੱਚ ਪੰਜਾਬ 'ਚ ਹੀ ਬੈਠੇ ਸੀ, ਕਾਂਗਰਸ ਦੀ ਸਰਕਾਰ ਦੇ ਵਿੱਚ ਦਿੱਲੀ 'ਚ ਜਾ ਕੇ ਬੈਠੇ ਸੀ। ਅੱਜ ਚੰਗਾ ਕੌਣ ਤੇ ਮਾੜਾ ਕੌਣ ਹੋ ਗਿਆ? ਸੱਚ ਦੱਸੋ ਲੋਕੋ, ਇਹ ਗੱਦਾਰ ਦੱਸੋ ਕੌਣ? ਇਹ ਮੂਸੇਵਾਲੇ ਦਾ ਗਾਣਾ ਸੱਚਾ ਨਹੀਂ ਕਰੀ ਜਾਂਦੇ ਤੁਸੀਂ? ਦਿਓ ਜਵਾਬ ਅੱਜ ਹੈਗਾ ਤਾਂ ਬੋਲੋ ਅੱਜ। ਕੀ ਅਨਮੋਲ ਗਗਨ ਮਾਨ ਕਿਹਦੀ ਕੁੜੀ, ਅੰਬਾਨੀਆਂ ਦੀ ਆ, ਕਿਸਾਨਾਂ ਦੀ ਆ? ਤੇ ਅੱਜ ਕਿਸਾਨਾਂ ਵਾਸਤੇ ਕਿਉਂ ਨਹੀਂ ਖੜੀ? ਦੱਸੋ। ਕੁਲਤਾਰ ਸਿੰਘ ਸੰਧਵਾਂ ਕੀ ਗੱਲ ਬਿਜ਼ਨਸਮੈਨਾਂ ਦਾ ਨਹੀਂ? ਜੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨਾਂ ਦਾ, ਅੱਜ ਜਦੋਂ ਉਹ ਤੁਹਾਡੇ 12 ਅੱਗੇ ਬੈਠ ਰਹੇ ਆ ਕੁਰਸੀ ਤੇ, ਐ ਤੇ ਐ ਲੱਤ ਕਰਕੇ ਬਹਿਣਾ ਹੀ ਸੌਖਾ, ਐ ਕਰਨਾ ਸੌਖਾ, ਤੇ ਅੱਜ ਨਾਲ ਨਹੀਂ ਖੜਦੇ। ਕਿਹੜੀ ਗੱਲੋਂ ਨਹੀਂ ਖੜਦੇ? ਭਗਵੰਤ ਮਾਨ ਪੈਲਾਂ ਪਾ ਰਿਹਾ ਗਾਣਿਆਂ ਤੇ, ਗੁਰਦਾਸ ਮਾਨ ਦੇ, ਰਣਜੀਤ ਬਾਵਿਆਂ ਦੇ ਗਾਣਿਆਂ ਤੇ ਪੈਲਾਂ ਪਾ ਰਿਹਾ। ਓ ਛੱਲਾ ਗਲ ਦੀ ਓ ਗਾਨੀ, ਛੱਲਾ ਗਲ ਦੀ ਓ ਗਾਨੀ, ਛੱਲਾ ਗਲ ਦੀ ਓ ਗਾਨੀ। ਮੁੱਕਰ ਗਏ ਭਗਵੰਤ ਮਾਨ ਹੋਰੀਂ ਪੰਜਾਬ ਦੇ ਦਿਲਾਂ ਦੇ ਜਾਨੀ, ਮੁੱਕਰ ਗਏ ਪੰਜਾਬ ਦੇ ਜਾਨੀ। ਓ ਛੱਲਾ ਚੀਚੀ ਪਾਇਆ, ਛੱਲਾ ਚੀਚੀ ਪਾਇਆ, ਛੱਲਾ ਚੀਚੀ ਪਾਇਆ, ਭਗਵੰਤ ਮਾਨ ਕੁਰਸੀ ਦਾ ਜਾਇਆ। ਇਹਨੇ ਕੁਝ ਪੰਜਾਬ ਦੇ ਪੱਲੇ ਨਹੀਂ ਪਾਇਆ, ਇਹਨੇ ਪੰਜਾਬ ਦੇ ਪੱਲੇ ਨਹੀਂ ਪਾਇਆ। ਵੇ ਗੱਲ ਸੁਣ ਛੱਲਿਆ ਕਾਵਾਂ ਵੇ, 2027 ਦੇ ਵਿੱਚ ਤੁਰ ਜਾਣਗੀਆਂ ਇਹ ਪਾਵਰਾਂ ਜਾਈਆਂ। ਦੱਸੋ, ਅੱਜ ਹੈ ਜਵਾਬ ਕਿਸੇ ਕੋਲ? ਕਿਸੇ ਕੋਲ ਜਵਾਬ ਨਹੀਂ। ਸਾਨੂੰ ਇੰਜ ਜਾਪਦਾ ਜਿਹੜਾ ਬੰਦਾ ਸੀ ਕੋਈ ਬੇਕਾਰ ਤੇ ਉਹ ਨਾਮ ਜਾਪਦਾ, ਤੁਹਾਡੇ ਚਿਹਰਿਆਂ ਵੱਲ ਵੇਖ ਕੇ ਸਾਨੂੰ ਗੁਲਾਮ ਜਾਪਦਾ। ਕਿਹਦੇ ਗੁਲਾਮ ਹੋ ਚੁੱਕੇ ਹੋ ਤੁਸੀਂ? ਕੁਰਸੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਤਾਂ ਦਿੱਤੀ ਸੀ, ਕਾਂਗਰਸ ਤੋਂ ਅੱਕੇ ਸੀ ਤਾਂ ਦਿੱਤੀ ਸੀ, ਅਕਾਲੀ ਦਲ ਤੋਂ ਥੱਕੇ ਸੀ ਤਾਂ ਦਿੱਤੀ ਸੀ। ਇਹ ਹੁਣ ਕੁਰਸੀ ਤੁਹਾਡੀ ਤੁਹਾਨੂੰ ਕੰਮ ਕਰਨ ਕਿਉਂ ਨਹੀਂ ਦਿੰਦੀ? ਭਗਵੰਤ ਮਾਨ ਸਿਆਂ, ਸੱਚੀ ਦੱਸੀਂ, ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਕਰਨ ਵਾਸਤੇ ਤੁਹਾਡੀ ਇਹ ਜ਼ੁਬਾਨ ਤੁਹਾਡਾ ਸਾਥ ਨਹੀਂ ਦਿੰਦੀ? ਸੱਚੀ ਦੱਸਿਆ ਜੀ, ਬੋਲੋ।
ਭੰਗੜੇ ਪਾਉਣ ਨੂੰ ਤਾਂ ਕੈਪਟਨ ਅਮਰਿੰਦਰ ਸਿੰਘ ਪਾ ਰਿਹਾ ਸੀ, ਆਪਦੇ ਬੱਚਿਆਂ, ਆਪਦੇ ਪੋਤਰਿਆਂ ਦੇ ਵਿਆਹ ਵਿੱਚ ਗਾਣੇ ਗਾ ਰਿਹਾ ਸੀ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਪੂਰਾ ਚੰਗਾ ਮਨੋਰੰਜਨ ਲੋਕਾਂ ਦਾ ਕਰਾ ਰਿਹਾ ਸੀ, ਪਰ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਤਾਂ ਬਣਾਇਆ ਕਿਉਂਕਿ ਲੋਕ ਤੁਹਾਨੂੰ ਇਹ ਕਹਿੰਦੇ ਸੀ ਕਿ ਬਦਲਾਅ ਲਿਆਊਗਾ। ਪਰ ਬਦਲਾਅ ਕਿੱਥੇ ਆ? ਕਾਹਦਾ ਬਦਲਾਅ ਲਿਆਂਦਾ? ਗਨਮੈਨਾਂ ਦਾ ਬਦਲਾਅ ਲਿਆਂਦਾ? ਚਿੱਟੇ ਸੱਟਿਆਂ ਦਾ ਬਦਲਾਅ ਲਿਆਂਦਾ? ਕਿਸਾਨਾਂ ਤੇ ਆਹ ਜਿਹੜੇ ਤੁਸੀਂ ਆਪ ਠਵਾਈ ਜਾਂਦੇ ਆ, ਤੁਹਾਡੀ ਪੁਲਿਸ ਠਵਾਈ ਜਾਂਦੀ ਏ, ਇਹ ਬਦਲਾਅ ਲਿਆਂਦਾ? ਓਏ ਦੱਸੋ ਭਰਾਵੋ, ਕਿਹੜਾ ਬਦਲਾਅ ਲਿਆਂਦਾ? ਕਹਿਣ ਨੂੰ ਸ਼ਹੀਦ ਊਧਮ ਸਿੰਘ ਤੇ ਭਗਤ ਸਿੰਘ ਦੀ ਗੱਲ ਕਰਨ ਵਾਲੇ ਤੇ ਆਤਮਾ ਜਨਰਲ ਅਡਾਇਰ ਦੀ ਵਰਤਣ ਵਾਲੇ ਅੱਜ ਪੰਜਾਬ ਨੂੰ ਦੱਸਣਗੇ ਕਿ ਅਸੀਂ ਕਿਸਾਨਾਂ ਦੇ ਨਾਲ ਆ। ਭਗਵੰਤ ਮਾਨ ਜੀ, ਜੇਕਰ ਕਿਸਾਨਾਂ ਦੇ ਤੁਸੀਂ ਨਾਲ ਹੁੰਦੇ ਤਾਂ ਤੁਸੀਂ ਬੱਚੀ ਦਾ ਜਨਮ ਦਿਨ ਨਾ ਮਨਾਉਂਦੇ, ਘਰੇ ਬਹਿ ਕੇ ਆਹ ਮੂੰਹ ਤੇ ਹੱਥ ਰੱਖ ਕੇ ਸੋਗ ਮਨਾਉਂਦੇ ਕਿ ਰੱਬਾ ਕੀ ਕਰਾਂ, ਮੁੱਖ ਮੰਤਰੀ ਤਾਂ ਬਣ ਗਿਆ ਪਰ ਕੇਜਰੀਵਾਲ ਦਾ ਨਾਲ ਗੁਲਾਮ ਵੀ ਬਣ ਪਿਆ। ਜਿਵੇਂ ਕੇਜਰੀਵਾਲ, ਇੱਕ ਗਾਣਾ ਆਇਆ ਸੀ, ਜਿਵੇਂ ਨਚਾਈ ਜਾਨਾ ਸਾਈਆਂ ਨੱਚੀ ਜਾਂਦੇ ਆ, ਜਿਵੇਂ ਕੇਜਰੀਵਾਲ ਨਚਾਈ ਜਾਂਦਾ ਉਵੇਂ ਨੱਚੀ ਜਾਂਦੇ ਆ। ਤੇ ਨੱਚੋ ਫਿਰ। ਮੈਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਬੇਨਤੀ ਕਰਦਾ, ਤੁਹਾਡਾ ਆਪਸੀ ਵਿੱਚ ਪਿਆਰ ਨਹੀਂ ਹੈਗਾ, ਇਹ ਨੋਟ ਰੱਖਿਆ ਜੇ, ਤੁਹਾਡਾ ਆਪਸੀ ਵਿੱਚ ਪਿਆਰ ਨਹੀਂ ਹੈਗਾ। ਪਿਆਰ ਕਿਵੇਂ ਬਣੂਗਾ? ਕਿਸਾਨਾਂ ਨੂੰ ਮਜ਼ਦੂਰਾਂ ਨਾਲ, ਮਜ਼ਦੂਰਾਂ ਨੂੰ ਕਿਸਾਨਾਂ ਨਾਲ ਵਰਤਣਾ ਪਊਗਾ। ਅਸੀਂ ਇੰਜ ਸੋਚਦੇ ਹਾਂ ਕਿ ਕੋਈ ਰਾਜਨੀਤਿਕ ਲੀਡਰ ਸਾਡਾ ਸੱਜਣ ਆ, ਤਾਂ ਤੁਸੀਂ ਇਹ ਭੁੱਲ ਜਾਓ, ਪੰਜ ਸੱਤ ਪਾਰਟੀਆਂ ਦੇ ਵਿੱਚੋਂ ਕੋਈ ਰਾਜਨੀਤਿਕ ਲੀਡਰ ਤੁਹਾਡਾ ਕੋਈ ਮਿੱਤਰ ਨਹੀਂਗਾ, ਸਾਰੇ ਦੁਸ਼ਮਣ ਆ। ਮਿੱਤਰ ਹੈ ਤੇ ਉਹ ਬਿਜ਼ਨਸਮੈਨਾਂ ਦੇ ਆ, ਪਰ ਜਿਹੜੇ ਬਿਜ਼ਨਸਮੈਨ ਆ ਉਹ ਕਿਸੇ ਪਾਰਟੀ ਦੇ ਮਿੱਤਰ ਨਹੀਂ ਹੈ, ਇਹ ਯਾਦ ਰੱਖੋ। ਜਿਸ ਦਿਨ ਇਹ ਜ਼ਮੀਨਾਂ ਕਿਸੇ ਬਿਜ਼ਨਸਮੈਨਾਂ ਦੇ ਹੱਥਾਂ ਵਿੱਚ ਚੱਲ ਗਈਆਂ, ਉਸ ਟਾਈਮ ਤੇ ਰੋਟੀਆਂ, ਯਾਦ ਰੱਖੋ ਜੇ, ਕੱਲੀਆਂ ਸੁਪਨੇ ਦੇ ਵਿੱਚ ਰਹਿ ਜਾਣੀਆਂ। ਤੁਹਾਨੂੰ ਇਹ ਰੋਟੀਆਂ ਨਹੀਂ ਮਿਲਣੀਆਂ, ਤੁਸੀਂ ਤਰਸ ਜਾਓਗੇ। ਇਹ ਸੱਚਾਈ ਆ, ਤੁਸੀਂ ਯਾਦ ਰੱਖੋ। ਜੇ ਤੁਸੀਂ ਕਹੋ ਕਿ ਸਰਕਾਰ ਨੂੰ ਕਿਸੇ ਗਰੀਬ ਵਿਅਕਤੀ ਦਾ, ਕਿਸੇ ਦੁਕਾਨਦਾਰ ਦਾ ਫਿਕਰ ਹੈ, ਤਾਂ ਇਹਦੇ ਵਿੱਚ ਝੂਠ ਆ। ਕਿਸੇ ਨੂੰ ਵੀ ਫਿਕਰ ਨਹੀਂ ਗਾ ਤੁਹਾਡਾ। ਤੁਹਾਡਾ ਫਿਕਰ ਤੁਹਾਡੇ ਰੱਬ ਨੂੰ ਨਹੀਂ ਹੈ, ਤੁਹਾਡਾ ਫਿਕਰ ਮੌਸਮ ਨੂੰ ਨਹੀਂ ਹੈ, ਤੁਹਾਡਾ ਫਿਕਰ ਸਰਕਾਰ ਨੂੰ ਨਹੀਂ ਹੈ।
ਮੌਸਮ, ਸਰਕਾਰ ਤੇ ਰੱਬ ਇਹ ਕਦੇ ਤੁਹਾਡਾ ਨਹੀਂ ਬਣਿਆ ਜਿਹੜਾ ਗਰੀਬ ਵਿਅਕਤੀ ਆ। ਮੈਂ ਫਿਰ ਤੋਂ ਕਹਿਣਾ ਕਿ ਸਾਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਆ, ਭਾਈਚਾਰਾ ਬਣਾਈਏ। ਤੇ ਜਿਹੜੇ ਐਮਐਲਏ, ਐਮਪੀ ਪੰਜਾਬ ਦੇ ਬਣੇ ਆ, ਤੁਹਾਨੂੰ ਪੰਜਾਬ ਦੀ ਗੱਲ ਕਰਨ ਦੀ ਲੋੜ ਆ। ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ, ਜੇ ਪੰਜਾਬ ਦੀ ਗੱਲ ਕਰੋਗੇ ਤਾਂ ਪੰਜਾਬ ਤੁਹਾਡੇ ਨਾਲ ਖੜੂਗਾ ਮਾਨ ਸਾਹਿਬ। ਨਹੀਂ ਤਾਂ ਇੱਥੇ ਬਥੇਰੇ ਆਏ ਆ ਤੁਹਾਡੇ ਵਰਗੇ, ਅਗਲੇ ਨੇ ਇੰਜ ਮਾਰੇ ਆ ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਇੰਜ ਠੋਕਦੇ ਆ। ਜਿਵੇਂ ਕੈਰਮ ਬੋਰਡ ਖੇਡਦੇ ਤਾਂ ਉਹਦੇ ਵਿੱਚ ਉਹ ਗੁਟਕਾ ਜਿਹਾ ਨਹੀਂ ਹੁੰਦਾ, ਜਿਹਨਾਂ ਕੈਰਮ ਬੋਰਡ ਦੀਆਂ ਬੀਟੀਆਂ ਨੂੰ ਐ ਮਾਰਦੇ ਆ। ਤੁਹਾਨੂੰ ਜੇਕਰ 2027 ਦੇ ਵਿੱਚ ਲੋਕਾਂ ਨੇ ਵਿਚਾਲੜੀ ਉਂਗਲ ਨਾਲ ਐ ਰੱਖ ਕੇ ਇੱਕ ਅੱਖ ਬੰਨ੍ਹ ਕੇ ਐ ਨਾ ਮਾਰਿਆ, ਤਾਂ ਤੂੰ ਕਹਿ ਦੀਂ Vishavdeep Fazilka, ਤੂੰ ਐਂ ਫਿਰਦਾ ਸੀ। ਤੁਹਾਨੂੰ ਲੋਕ ਪੱਟ ਕੇ ਰੱਖਣਗੇ, ਯਾਦ ਰੱਖੋ, ਸੱਚ ਹੈ। ਮੈਂ ਫਿਰ ਵੀ ਗੱਲ ਕਹਿਣਾ, ਇਹ ਸਰਕਾਰ ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਕਰ ਲਵੇ, ਇਹ ਸਰਕਾਰ ਨੂੰ ਕੋਈ ਪਾਸੇ ਕਰਨ ਵਾਲਾ ਨਹੀਂ ਜੰਮਿਆ। ਇਹ ਸਰਕਾਰ ਕਿਸਾਨਾਂ ਦੀ ਗੱਲ ਕਰ ਲਵੇ, ਬਿਜ਼ਨਸਮੈਨਾਂ ਤੋਂ ਪਾਸੇ ਹਟ ਜਾਵੇ, ਫੰਡਾਂ ਤੋਂ ਪਾਸੇ ਹਟ ਜਾਵੇ, ਪੈਸੇ ਵੱਲ ਮੋਹ ਨਾ ਰੱਖੇ, ਤਾਂ ਮੈਂ ਤੁਹਾਨੂੰ ਇਹ ਕਹਿੰਦਾ ਵੀ ਲੋਕ ਤੁਹਾਨੂੰ ਪੈਸਾ ਆਪ ਦੇਣਗੇ ਕਿ ਆਹ ਪੈਸਾ ਚੱਕ ਲਓ। ਤੁਸੀਂ ਕਾਗਜ਼ਾਂ ਪਿੱਛੇ ਭੱਜੀ ਜਾਂਦੇ ਆ। ਸੱਜਣ ਜੀ, ਤਸਵੀਰਾਂ ਉਹਨਾਂ ਦੀਆਂ ਵਿਕਦੀਆਂ ਜਿਹੜੇ ਆਪ ਨਹੀਂ ਵਿਕਦੇ। ਤਾਂ ਤੁਸੀਂ, ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਚੰਡੀਗੜ੍ਹ ਸਵੀਟਸ ਕੰਪਨੀ, ਮਾਰਫੈਡ, ਭਗਵੰਤ ਮਾਨ ਜੀ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ, ਇਹ ਸਮਝੋ, ਬਾਕੀ ਤੁਹਾਡੀ ਮਰਜ਼ੀ ਆ। ਅਖਾੜੇ ਜਿਹੜੇ ਲੱਗ ਰਹੇ ਆ, ਸਾਨੂੰ ਇੰਜ ਜਾਪਦਾ ਜਿਵੇਂ ਰਾਜੇ ਮਹਾਰਾਜੇ ਹੁੰਦੇ ਸੀ, ਉਹ ਬੜੇ ਉਹ ਗਿੱਧਾ ਜਿਹਾ ਪਵਾਉਂਦੇ ਸੀ, ਮੁਜਰਾ ਦੇ ਸ਼ੌਕੀਨ ਹੁੰਦੇ ਸੀ। ਤੁਸੀਂ ਵੀ ਉਸੇ ਤਰ੍ਹਾਂ ਕਲਾਕਾਰਾਂ ਦੇ ਅਖਾੜੇ ਲਵਾ ਕੇ ਰਾਜਿਆਂ ਦੀ ਫੀਲਿੰਗ ਲੈ ਰਹੇ ਆ, ਤਾਂ ਕਰਕੇ ਤੁਹਾਨੂੰ ਮਹਾਰਾਜਾ ਸਤੌਜ ਕਿਹਾ। ਇਹ ਗੱਲ ਨੂੰ ਯਾਦ ਰੱਖੋ। ਤੁਸੀਂ ਮੁੱਖ ਮੰਤਰੀ ਹੋ, ਮੁੱਖ ਮੰਤਰੀਆਂ ਵਾਲੀ ਗੱਲ ਕਰੋ, ਪੰਜਾਬ ਦੇ ਲੋਕ ਤੁਹਾਡੇ ਕੋਲੋਂ ਪਾਸੇ ਨਹੀਂ ਹੁੰਦੇ। ਤੁਹਾਡੀ ਹੱਦੋਂ ਵੱਧ 1.5 ਲੱਖ ਰੁਪਈਆ ਤਨਖਾਹ ਹੋਊਗੀ ਤੇ ਪ੍ਰਾਪਰਟੀਆਂ ਤੁਹਾਡੇ ਕੋਲ ਜ਼ਿਆਦਾ ਹੋਣਗੀਆਂ। ਯਾਦ ਰੱਖੋ, ਪ੍ਰਾਪਰਟੀਆਂ ਇੱਥੇ ਰਹਿ ਜਾਣਗੀਆਂ। ਜਿਸ ਦਿਨ ਇਹ ਦੁਨੀਆ ਤੋਂ ਜਾਣਾ, ਕੁਛ ਤੁਸੀਂ ਤੁਹਾਡੇ, ਮੈਂ ਚਾਹੇ ਕੋਈ ਵੀ ਵਿਅਕਤੀ ਆ, ਉਹ ਆਪਦੇ ਨਾਲ ਕਫ਼ਨ ਤੱਕ ਨਹੀਂ ਲੈ ਕੇ ਗਿਆ, ਬਾਕੀ ਚੀਜ਼ਾਂ ਤੋਂ ਨਾਲ ਕੀ ਹੀ ਲੈ ਕੇ ਜਾ ਸਕਦਾ? ਬਾਕੀ ਤੁਸੀਂ ਆਪ ਸਮਝੋ। ਇਹ ਲੋਕਾਂ ਦੀ ਗੱਲ ਕਰੋ ਤੇ ਸ਼ਹੀਦਾਂ ਦੇ ਨਾਂ ਤੇ ਪਾਰਟੀ ਬਣੀ ਆ, ਸ਼ਹੀਦਾਂ ਵਾਲੀ ਗੱਲ ਕਰੋ ਤੁਸੀਂ, ਜਨਰਲ ਅਡਾਇਰ ਵਾਲੀ ਗੱਲ ਨਾ ਕਰੋ। ਇੰਜ ਜਾਪਦਾ ਜਿਵੇਂ ਜਨਰਲ ਅਡਾਇਰ ਦੀ ਆਤਮਾ ਤੁਹਾਡੇ ਸਾਰਿਆਂ ਦੇ ਵਿੱਚ ਵਸੀ ਹੋਵੇ।
ਤਾਂ ਫੇਸਬੁੱਕ, YouTube ਤੇ ਇਕੱਲੀਆਂ ਗੱਲਾਂ ਨਾ ਕਰੋ, ਲੋਕਾਂ ਦੇ ਦਿਲਾਂ ਵਿੱਚ ਗੱਲਾਂ ਕਰੋ ਤਾਂ ਕਿ ਲੋਕ ਤੁਹਾਡੀ ਗਵਾਹੀ ਭਰਨ। ਤੇ ਅੱਜ ਹਰ ਪੰਜਾਬ ਦੇ ਲੋਕ, 70% ਲੋਕ ਤੁਹਾਡੀ ਸਰਕਾਰ ਨੂੰ ਗਾਲਾਂ ਕੱਢ ਰਹੇ ਆ। ਜੇ ਗੱਲ ਝੂਠ ਹੋਈ, ਕਿਸੇ ਨੂੰ ਪੁੱਛ ਲਿਆ ਜੀ, ਇਹ ਗੱਲ ਸੱਚ ਹੈ ਜਮਾਂ। ਤੇ ਕਿਸਾਨਾਂ ਦੇ ਨਾਲ ਖੜੋ, ਮਜ਼ਦੂਰਾਂ ਦਾ ਤੁਸੀਂ ਆਪਦੇ ਮੂੰਹੋਂ ਨਾਂ ਵੀ ਨਹੀਂ ਲੈ ਰਹੇ, ਕਿਉਂਕਿ ਜਿਹੜੇ ਮਜ਼ਦੂਰ ਗੱਲ ਕਰਦੇ ਆ, ਉਹ ਬਹੁਤ ਘੱਟ ਗਿਣਤੀ 'ਚ ਪਹੁੰਚਦੇ ਆ। ਮਜ਼ਦੂਰਾਂ ਦੀ ਗੱਲ ਕਰੋ, ਗਰੀਬ ਦੁਕਾਨਦਾਰਾਂ ਦੀ ਗੱਲ ਕਰੋ, ਤਾਂ ਕਿ ਲੋਕਾਂ ਨੂੰ ਉਹਨਾਂ ਦੇ ਹੱਕ ਮਿਲ ਜਾਣ। ਤੁਹਾਡੀ ਸਰਕਾਰ ਤੁਹਾਨੂੰ ਆ ਭੰਗੜੇ ਪਵਾਉਣ ਵਾਸਤੇ ਨਹੀਂ ਲੈ ਕੇ ਆਈ। ਤੁਹਾਡੀ ਜਿਹੜੀ ਸਰਕਾਰ ਆ, ਲੋਕ ਤੁਹਾਨੂੰ ਆ ਗਾਣਿਆਂ ਤੇ ਨੱਚਣ ਵਾਸਤੇ ਨਹੀਂ ਲੈ ਕੇ ਆਈ। ਨੱਚੋ, ਕੋਈ ਗੱਲ ਨਹੀਂ, ਮਨੋਰੰਜਨ ਕਰੋ ਯਾਰ, ਕੋਈ ਐਡੀ ਖਾਸ ਗੱਲ ਨਹੀਂ, ਪਰ ਲੋਕਾਂ ਦੇ ਹੱਕ ਲੈਣ ਵਾਸਤੇ ਤੁਹਾਨੂੰ ਲੈ ਕੇ ਆਈ ਆ। ਨਹੀਂ ਤਾਂ ਤੁਹਾਡੇ ਤਰ੍ਹਾਂ ਗਿਰਦੇ ਤਾਂ ਦੂਜੀਆਂ ਸਰਕਾਰਾਂ ਵੀ ਪਾ ਹੀ ਰਹੀਆਂ ਸੀ, ਫਿਰ ਤੁਹਾਡੀ ਲਿਆਉਣ ਦੀ ਕੀ ਲੋੜ ਪਈ ਸੀ? ਬਾਕੀ ਜੇਕਰ ਮੇਰੀ ਗੱਲ ਗਲਤ ਭਗਵੰਤ ਮਾਨ ਜੀ ਤੁਹਾਨੂੰ ਲੱਗਦੀ ਆ, ਇੱਕ ਵਾਰੀ ਹੋਰ ਸੁਣ ਲਓ ਜੇ, ਮੇਰੀ ਗੱਲ ਗਲਤ ਨਹੀਂ ਗੀ।